ਮੈਂ ਪ੍ਰਦੀਪ ਕੁਮਾਰ ਜੀ ਪ੍ਰਦੀਪ ਕੁਮਾਰ ਜੀ ਕਿਹੜੀ ਬਸ ਹੈ ਤੁਹਾਡੀ ਸਾਡੀ ਪ੍ਰੈਸ਼ਰ ਬਸ ਹੈ ਜੀ ਕਿੱਥੋਂ ਕਿੱਥੇ ਜਾਂਦੀ ਹੈ ਇਹ ਹਿਆਰਪੁਰ ਤੋਂ ਭੁੰਗਰ ਨਹੀਂ ਜਾਂਦੀ ਜੀ ਕਿਹੜੀ ਬਸਾਂ ਜੀ ਸਾਡੀਆਂ ਦੋ ਸਾਡੀਆਂ ਜੀ ਪੰਜ ਸਾਡੇ ਨਾਲ ਹੋਰ ਜਿਹੜੇ ਸਹਿਮਤ ਹੈ ਸਾਡੇ ਨਾਲ ਠੀਕ ਹੈ ਜੀ ਇੱਕ ਆਪਰੇਟਰ ਆ ਉਹ ਜਿਹੜਾ ਸਾਰਿਆਂ ਨਾਲ ਧੱਕੇਸ਼ਾਹੀ ਕਰੀ ਜਾਂਦਾ ਆ ਉਹ ਜੀਐਮ ਰੋਡਵੇਜ ਪੀਟੀਆਈ ਉਥੇ ਆਰਟੀਏ ਦਫ਼ਤਰ ਨੂੰ ਗਮਰਾਹ ਕਰਕੇ ਸਾਡੇ ਸਾਰੇ ਟਾਈਮ ਟੇਬਲ ਪੱਟੇ ਪੱਟ ਕੇ ਆਪਣੀ ਮਰਜ਼ੀ ਨਾਲ ਆਪਣਾ ਟਾਈਮ ਟੇਬਲ ਸੂਤ ਕਰਦਾ ਬਾਕੀਆਂ ਦਾ ਸਾਰਿਆਂ ਦਾ ਨੁਕਸਾਨ ਕਰਦਾ ਜੀ ਕਿੰਨੇ ਸਮੇਂ ਤੋਂ ਚੱਲਦੀਆਂ ਬਿਛਲੇ ਇਸ ਟਾਈਮ ਬੱਸਾਂ ਦਾ ਤਕਰੀਬਨ ਜੀ ਚੱਲ ਰਹੀਆਂ ਇਹ 20 ਸਾਲ ਤੋਂ ਪੁਰਾਣੀਆਂ ਚੱਲ ਰਹੀਆਂ ਜੀ ਉਹ ਟਾਈਮ ਟੇਬਲ ਜਿਹੜਾ ਪੁਰਾਣਾ ਸੀਗਾ ਉਹਦੇ ਵਿੱਚ ਐਡਜਸਟ ਹੁੰਦੀਆਂ ਜਾਂਦੀਆਂ ਸੀਗੀਆਂ ਇਹ ਗੱਡੀਆਂ ਤੇ ਹੁਣ ਵੀ ਉਹ ਇਦਾਂ ਹੀ ਹੋਇਆ ਸੀਗਾ ਪਰ ਇੱਕ ਆਪਰੇਟਰ ਇਹੋ ਜਿਹਾ ਆਇਆ ਉਹ ਮੈਂ ਤੁਹਾਨੂੰ ਦੱਸਦਾ ਲਾਲਜੀਤ ਭੁੱਲਰ ਦੇ ਨਾਲ ਫੋਟੋ ਖਿਚਾ ਕੇ ਉਹ ਉਹਦੀ ਫੋਟੋ ਥਾਰੇ ਪਾਸੇ ਦਿਖਾ ਲ ਕੇ ਜਾਂ ਜਿੱਦਾਂ ਵੀ ਸਾਨੂੰ ਨਹੀਂ ਪਤਾ ਕਿਦਾਂ ਗਮਰਾਹ ਕਰਦਾ ਜਾਂ ਉਹ ਦੇ ਰਹੀ ਦਿੰਦਾ ਜੀ ਇਹ ਮੈਨੂੰ ਜਾਂ ਟਟੀਆਈ ਨੂੰ ਪੈਸੇ ਦਿੰਦਾ ਆ ਸਾਨੂੰ ਨਹੀਂ ਪਤਾ ਸਾਡ ਨੂੰ ਪੁੱਛਦਾ ਹੀ ਕੋਈ ਨਹੀਂ ਪ੍ਰਾਈਵੇਟ ਬੰਦਾ ਜੀ ਪ੍ਰਾਈਵੇਟ ਹੀ ਬੰਦਾ ਹੈ ਜੀ ਗਰਨਾਮ ਸਿੰਘ ਜੀ ਉਹ ਆ ਟ੍ਰਾਂਸਪੋਰਟ ਵਿਭਾਗ ਦੇ ਵਿੱਚ ਏਜੰਟੀ ਕਰਦਾ ਜੀ ਜੀ ਇਸ ਕਰਕੇ ਪੌਂਚ ਬਹੁਤ ਆ ਉਹਦੀ ਉੱਥੇ ਸਾਰੇ ਹਾਂਜੀ ਸਾਰੇ ਉਹਦੀ ਸੁਣਦੇ ਆ ਸਾਨੂੰ ਕੋਈ ਸਾਨੂੰ ਤਾਂ ਨਾ ਜਿੱਦਾ ਭੇਡਾਂ ਬੱਕਰੀਆਂ ਵਾਂਗੂ ਰੱਖਿਆ ਸਾਨੂੰ ਟਾਈਮ ਟੇਬਲ ਦੇ ਵਿੱਚ ਆਪੇ ਜਿੱਥੇ ਕਰਦੇ ਆ ਗਾਂਹ ਕਰਦੇ ਪਛਾਂਹ ਕਰਦੇ ਸਾਡਾ 2 ਸਾਲ ਤੋਂ ਇੰਨਾ ਨੁਕਸਾਨ ਕੀਤਾ ਬਜੇ ਦਾ ਹੱਦ ਹਸਾਬ ਕੋਈ ਨਹੀਂ ਜਦੋਂ ਟਾਈਮ ਟੇਬਲ ਬਣਾਉਂਦੇ ਆ ਤੁਹਾਨੂੰ ਬੁਲਾਉਂਦੇ ਆ ਉੱਥੇ ਸੱਦਦੇ ਆ ਐਤ ਕੀ ਬਿਲਕੁਲ ਹੀ ਸੱਦਿਆ ਹੀ ਨਹੀਂ ਜੀ ਆ ਟਾਈਮ ਟੇਬਲ ਆ ਪਈ ਉਹ ਇੱਕ ਗੱਡੀ ਦਾ ਕੋਈ ਢੇੜਾ ਘੱਟ ਸੀਗਾ ਜਾਂ ਕੋਰਸ ਸੀਗਾ ਉਹਦਾ ਵੀ ਇੱਕ ਦੋ ਦਿਨ ਦੇ ਵਿੱਚ ਢੇੜਾ ਹੋ ਜਾਣਾ ਉਹ ਤਾਂ ਉਹ ਆ ਬਈ ਕੱਢ ਗਏ ਉਹ ਇੱਕੋ ਹੀ ਬੰਦੇ ਦਾ ਫਾਇਦਾ ਕਰਨਾ ਚਾਹੁੰਦੇ ਆ ਬਾਕੀ ਹੋਂ ਤਾਂ ਸਾਰਿਆਂ ਨੂੰ ਸਿੱਟਿਆ ਇੱਕ ਪਾਸੇ ਕੀ ਮੰਗ ਕੀ ਕਰਦੇ ਆ ਮੰਗ ਇਹ ਹੀ ਕਰਦੇ ਮੈਂ ਸਾਡਾ ਜਿਹੜਾ ਟਾਈਮ ਟੇਬਲ ਆ ਸਾਡੀ ਮਰਜ਼ੀ ਦੇ ਨਾਲ ਬਣਾਉਣਾ ਚਾਹੀਦਾ ਜਿਹੜੇ ਇੱਕ ਪਾਸੇ ਸਾਰੇ ਸਹਿਮਤ ਆ ਉਹ ਬਣਾਉਣਾ ਚਾਹੀਦਾ ਨਾ ਕਿ ਇੱਕ ਟਰੈਫਿਕ ਜਾਂਟਰ ਮੰਗੂ ਉਹਦੇ ਮਰਜ਼ੀ ਦੇ ਨਾਲ ਨਹੀਂ ਵਾਣਾ ਗਾ ਜੀ ਉਹਦੀ ਇੱਕ ਜਲਦੀ ਦੀ ਗੁਰੂ ਕਿਰਪਾ ਕਿਹੜੀ ਗੁਰੂ ਕਿਰਪਾ ਟ੍ਰਾਂਸਪੋਰਟ ਪਾਣੀ ਗੁਰੂ ਕਿਰਪਾ ਜੀ ਉਹ ਵੀ ਭੁੰਗ ਨਹੀਂ ਚਲਦੀ ਹੈ ਭੁੰਗ ਨਹੀਂ ਚਲਦੀ ਗਾਈਪ ਤੇ ਉਹਦੇ ਪੂਰੇ ਕਾਗਜ਼ ਪੱਤਰ ਪੂਰੇ ਕਾਗਜ਼ ਪੱਤਰ ਸਾਰਿਆਂ ਦੇ ਪੂਰੇ ਆ ਜੀ ਸਾਰੇ ਕਰਿਆ ਜੀ ਹਾਂ ਜੀ ਤੇ ਬੋਲੀ ਸੀ ਨਹੀਂ ਕਾਗਜ਼ ਪੱਤਰ ਪੂਰੇ ਨਹੀਂ ਪ੍ਰੋਬਲਮ ਆ ਰਹੀ ਸੀ ਜੀ ਆ ਉਹ ਸੀਗੇ ਕੋਸ਼ਿਸ਼ ਉਹ ਉਹ ਉਹਦੀ ਵੀ ਤੁਹਾਨੂੰ ਦੱਸਦਾ ਬੇ ਰੋਡ 'ਵੇ ਜਿੰਨੀਆਂ ਚਲਦੀਆਂ ਤੁਸੀਂ ਆ ਪਾਓ ਪ੍ਰਬੰહન ਤੇ ਅਧੀਆਂ ਗੱਡੀਆਂ ਦੇ ਕਾਗਜ਼ ਨਹੀਂ ਹੋਣੇ ਜੀ ਐਮ ਸਾਹਿਬ ਜਿਹੜੀ ਗੱਡੀ ਦੇ ਉੱਤੇ ਚੜ ਕੇ ਆਉਂਦੇ ਨਾ ਇੱਥੇ ਸਾਡੀਆਂ ਗੱਡੀਆਂ 'ਚ ਚਲਾਨ ਕਰਨ ਉਹਦੀ ਇੰਸ਼ੋਰੈਂਸ ਹੈ ਨਹੀਂ ਬਲੂਸ਼ਨ ਹੈ ਨਹੀਂ ਉਹਦਾ ਆ ਜਿਹੜੀ ਇੱਥੇ ਸਾਡੇ ਟਾਈਮ ਟੇਬਲ ਦੇ ਵਿੱਚ ਗੱਡੀ ਪਾਈ ਹੋਆ ਉਹ ਕੰਡਮ ਗੱਡੀ ਕਰ ਦਿੱਤੀ ਉਹ ਕੰਡਮ ਗੱਡੀ ਦੇ ਟਾਈਮ ਟੇਬਲ ਦੇ ਵਿੱਚ ਟਾਈਮ ਪਾਏ ਗਏ ਆ ਤਾਂ ਸਾਡੇ ਜਿਹੜੇ ਆ ਸਾਡੇ ੱੱਕੇਸ਼ਾਈ ਨਾ ਐਵੇਂ ਕਿਦੋਂ ਇੰਦਰ ਸੜੇ ਤੱਕ ਇਹਨੂੰ ਇੰਦਰ ਸੜੇ ਦਿੱਤਾ ਜੀ ਸਵਾਰੀਆਂ ਕਿੰਨੀਆਂ ਖਰਾਬ ਨਹੀਂ ਆਜੇ ਸਵਾਰੀਆਂ ਰੋਜ਼ ਨਵਾਂ ਦਾ ਟਾਈਮ ਟੇਬਲ ਬਣਦਾ ਨਾ ਜੀ ਅਸੀਂ ਤਾਂ ਦੱਸ ਦੇ ਰਹੇ ਹਾਂ ਅੱਜ ਤਾਂ ਤੁਹਾਡੇ ਡਰ ਦੇ ਨਾਲ ਨਹੀਂ ਸ਼ਾਇਦ ਆਏ ਅਤ 2 ਮਹੀਨੇ ਹੋ ਗਏ ਆਪਣਾ ਟਾਈਮ ਟੇਬਲ ਬਣਾ ਕੇ ਲੈ ਆਇਆ ਉਹ ਸਾਨੂੰ ਇੱਕ ਆਪਰੇਟਰ ਨੂੰ ਸੱਦਿਆ ਅੰਦਰ ਫੋਟੋ ਖਿਜਾਤੀ ਵਾਹ ਦੇਖੋ ਜੀ ਕੱਲ ਨੂੰ ਐਤੇ ਚੱਲਣਾ ਉਹਦੇ ਕਰਕੇ ਅਸੀਂ ਤੁਹਾਡਾ ਸਾਰਾ ਲਿਆ ਟਾਈਮ ਟੇਬਲ ਕਿੰਨਾ ਫਰਕ ਪਾਇਆ ਗਿਆ ਹੈ ਟਾਈਮ ਟੇਬਲ ਜੀ 20 ਮਿੰਟ ਉਹ ਜਗਦੇ ਸਾਡੇ 55 ਮਿੰਟ ਉਦੋਂ ਭੁੰਗਰ ਦੀ ਗੱਡੀ ਪਹੁੰਚ ਨਹੀਂ ਬਣਦੀ ਅਸੀਂ ਹੁਣ ਐਸੀ ਜਣ ਕਰਕੇ ਲੋਕਾਂ ਉੱਤੇ ਥੋੜੋ ਜਾਣ ਨਹੀਂ ਗੱਡੀ ਜੀ ਠੀਕ ਹੈ ਜੀ ਠੀਕ ਹੈ ਜੀ ਤੇ ਸਾਨੂੰ ਮਤਲਬ ਉਹ ਇਨਸਾਫ ਦੋ ਆ ਜਾਵੇ ਉਹ ਸਿਰਫ ਇੱਕ ਆਪਰੇਟਰ ਦਾ ਫਾਇਦਾ ਕਰਨ ਲਈ ਨਾ ਜੀਐਨ ਪੰਜਾਬ ਰੋਡ ਸਾਨੂੰ ਦੇ ਦੇ ਵਿੱਚ ਕਰਾਪਸ਼ਨ ਦਾ ਮਾਮਲਾ ਲੱਗਦਾ ਜੀ ਸਿੱਧਾ ਹੀ